ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਆਂ ਜੀ, ਇੱਕ ਫਿਲਮ ਆਈ ਹੈ ਵਿਹਲੀ ਜਨਤਾ ਦੀ। ਜਦੋਂ ਸਟਾਰਟਿੰਗ ਹੁੰਦੀ ਹੈ ਤਾਂ ਉੱਥੇ ਲਿਖਿਆ ਜਾਂਦਾ ਵਿਹਲੀ ਜਨਤਾ। ਵਿਹਲੀ ਜਨਤਾ ਜਿਹਨੂੰ ਲਿਖਿਆ ਹੋਇਆ, ਉਹ ਜਨਤਾ ਸਭ ਤੋਂ ਜ਼ਿਆਦਾ ਬਿਜ਼ੀ ਹੈ ਇਸ ਵੇਲੇ, ਜੇ ਸਹੀ ਮਾਇਨੇ ਮੰਨਿਆ ਜਾਵੇ। ਨਾਂ ਰੱਖਣ ਵਾਲਾ ਵੀ ਇਹਦਾ ਕਮਾਲ ਸੀ, ਜਿਹਨੂੰ ਪਤਾ ਸੀ ਕਿ ਅੱਗੇ ਚੱਲ ਕੇ ਸਭ ਉਲਟਾ ਪੁਲਟਾ ਹੀ ਚੱਲਣਾ। ਜਿਵੇਂ ਕਿ ਦੂਜੇ ਪਾਸੇ ਇੱਕ ਸਾਰੀ ਫਿਲਮ 'ਚ ਕਹਿੰਦਾ ਵੀ ਝੁਕੇਗਾ ਨਹੀਂ ਸਾਲਾ, ਉਹ ਸਾਰੀ ਫਿਲਮ 'ਚ ਝੁਕਿਆ ਹੀ ਰਹਿੰਦਾ, ਸਾਰੇ ਹਿੰਦੁਸਤਾਨ ਨੂੰ ਇਹ ਪਤਾ ਹੀ ਨਹੀਂ ਲੱਗਦਾ ਤੇ ਉਹਦੀ ਬੱਲੇ ਬੱਲੇ ਕਰੀ ਜਾਂਦੇ ਆ। ਮਤਲਬ ਅਸੀਂ ਕਿੱਦਾਂ ਦੇ, ਕਿੰਨੇ ਕੁ ਸਮਝਦਾਰ ਜਾਂ ਚੰਗੇ ਆ, ਇਹ ਤੁਸੀਂ ਇਸ ਚੀਜ਼ ਤੋਂ ਸਮਝੋ। ਫਿਲਮ ਸਟਾਰਟ ਹੁੰਦੀ ਹੈ, ਫਿਲਮ ਦੇ ਵਿੱਚ ਜਿੰਨੇ ਕਿਰਦਾਰ ਨੇ ਜਾਂ ਫਿਲਮ ਦਾ ਬੈਕ ਸਕੋਰ ਹੈ ਜਾਂ ਫਿਰ ਕਲਰ ਕਲੈਕਸ਼ਨ ਕਹਿ ਦਈਏ, ਬਹੁਤ ਸੋਹਣੀ ਹੈ, ਬਹੁਤ ਵਧੀਆ। ਪੰਜਾਬ ਦੇ ਵਿੱਚ ਸਭ ਤੋਂ ਬੈਸਟ ਜੇ ਕੰਮ ਕਰ ਰਹੀ, ਇਹੀ ਟੀਮ ਕਰ ਰਹੀ ਹੈ ਔਰ ਵਧੀਆ ਲੱਗਿਆ ਕੁੱਲ ਮਿਲਾ ਕੇ ਇਹਨਾਂ ਦਾ ਕੰਮ। ਪਰ ਜਿਹੜੇ ਕੁਝ ਕਿਰਦਾਰ ਨੇ, ਉਹ ਕਿਰਦਾਰਾਂ ਵਿੱਚ ਰੰਗੇ ਹੋਏ ਨਹੀਂ ਨਜ਼ਰ ਆਏ, ਉਹ ਸਾਨੂੰ ਉਹੀ ਦਿਖੇ ਜੋ ਹੈ। ਗੁਰਪ੍ਰੀਤ ਘੁੱਗੀ ਗੁਰਪ੍ਰੀਤ ਘੁੱਗੀ ਹੀ ਲੱਗਿਆ, ਜਾਂ ਤਾਂ ਅਸੀਂ ਉਹਦਾ ਚਿਹਰਾ ਇੰਨਾ ਦੇਖ ਚੁੱਕੇ ਹਾਂ ਵੀ ਸਾਨੂੰ ਉਹ ਉਦਾਂ ਦਾ ਹੀ ਲੱਗਦਾ ਹੁਣ। ਕਾਮੇਡੀ ਇੰਨੀ ਕਰ ਲਈ ਆ, ਪਰ ਹਾਂ, ਉਹਦਾ ਰੰਗ ਇਹ ਹੈ ਵੀ ਜਦੋਂ ਜਿੱਦਾਂ ਦੀ ਫਿਲਮ ਆਉਂਦੀ, ਉਦਾਂ ਦੀਆਂ ਗੱਲਾਂ ਕਰ ਲੈਂਦਾ ਉਹ। ਸਾਨੂੰ ਇਹ ਚੀਜ਼ਾਂ ਤੋਂ ਨਿਕਲਣਾ ਚਾਹੀਦਾ, ਇਹ ਸਿਰਫ ਪੈਸੇ ਕਮਾਉਣ ਲਈ ਨੇ ਇਹ ਚੀਜ਼ਾਂ। ਤੇ ਨੰਬਰ 2 ਤੇ ਫਿਲਮ ਦੇ ਵਿੱਚ ਟੈਕਨੀਕਲੀ ਸਾਰੀਆਂ ਚੀਜ਼ਾਂ ਵਧੀਆ, ਜਿਹਨੂੰ ਅੱਜ ਕੱਲ੍ਹ ਲੋਕ ਬੈਕ ਸਕੋਰ ਨੂੰ BGM ਕਹਿਣ ਲੱਗ ਪਏ ਆ, ਨਾਂ ਬਦਲਣ ਤੇ ਜ਼ੋਰ ਦਿੱਤੇ, ਉਹ ਵੀ ਬਹੁਤ ਵਧੀਆ ਹੈ। ਟੀਮ ਕੁੱਲ ਮਿਲਾ ਕੇ ਵਧੀਆ, ਜੱਸੜ ਦਾ ਕੰਮ ਬਹੁਤ ਵਧੀਆ ਹੈ। ਤੇ ਇਹਦੇ ਵਿੱਚ ਕਈ ਕਿਰਦਾਰਾਂ ਨੇ ਦਾੜ੍ਹੀਆਂ ਵਧਾਈਆਂ ਹੋਈਆਂ ਸੀ, ਉਹ ਜਿਹੜੇ ਲੋਕਾਂ ਨੂੰ ਨਹੀਂ ਪਤਾ, ਉਹ ਮਸਤਾਨੇ ਫਿਲਮ ਵਾਲੇ ਉਹ ਬੰਦੇ ਇਹਦੇ ਵਿੱਚ ਕੰਮ ਨਹੀਂ ਕਰ ਸਕੇ, ਉਹਦੀ ਜਗ੍ਹਾ ਕਈ ਬੰਦਿਆਂ ਨੂੰ ਲਿਆ, ਪਰ ਉਹਨਾਂ ਦਾ ਕੰਮ ਵੀ, ਅੰਮ੍ਰਿਤਪਾਲ ਇੱਕ ਕਰੈਕਟਰ ਦੇ ਵਿੱਚ, ਉਹਦਾ ਕੰਮ ਵੀ ਬਾਕੀਆਂ ਕੰਮਾਂ ਨਾਲੋਂ ਬਹੁਤ ਚੰਗਾ ਸੀ। ਜੇ ਕੋਈ ਕੰਮ ਵਧੀਆ ਕਰਦਾ, ਉਹ ਤੋਂ ਕੰਮ ਉਹ ਡਾਇਰੈਕਟਰ ਕਰਾਉਂਦਾ, ਨਾ ਕਿ ਉਹ ਐਕਟਰ। ਐਕਟਰ ਨੂੰ ਇਸ ਚੀਜ਼ ਦੀ ਜਮਾਂ ਹੀ ਧੌਂਸ ਨਹੀਂ ਰੱਖਣੀ ਚਾਹੀਦੀ, ਕਿਉਂਕਿ ਡਾਇਰੈਕਟਰ ਹੀ ਬੈਸਟ ਬੈਸਟ ਕੰਮ ਕਰਾਉਂਦਾ ਹੈ। ਜੇ ਇਦਾਂ ਐਕਟਰ ਨਾ ਹੋਵੇ ਤੇ ਜਿਹੜੇ ਆਪਣੇ ਸਾਰੀਆਂ ਫਿਲਮਾਂ ਗੁਰੂ ਵਰਗੀਆਂ ਹੋਣ ਅਭਿਸ਼ੇਕ ਬੱਚਨ ਦੀਆਂ, ਉਹ ਡਾਇਰੈਕਟਰ ਵਧੀਆ ਸੀ, ਹੁਣ ਡਾਇਰੈਕਟਰ ਵਧੀਆ ਹੋਣ ਕਰਕੇ ਵਧੀਆ ਕੰਮ ਉਹਨਾਂ ਤੋਂ ਕਰਵਾਇਆ। ਤੇ ਫਿਲਮ ਦੇ ਵਿੱਚ ਕੁੱਲ ਮਿਲਾ ਕੇ ਜੇ ਕਹੀਏ ਕਈ ਸ਼ਾਟ ਹੋਰ ਬੈਸਟ ਹੋ ਸਕਦੇ ਸੀ। ਮੇਰੇ ਕੋਲ ਡਾਇਰੈਕਟਰ ਦਾ ਨੰਬਰ ਨਹੀਂ, ਮੈਂ ਗੱਲ ਕਰਕੇ ਜ਼ਰੂਰ ਕਰਦਾ। ਇੱਕ ਉਹ ਜਿੱਥੇ ਆਪਸ ਵਿੱਚ ਪੰਜਾਬੀ ਲੜ ਪੈਂਦੇ ਆ ਬਾਹਰ, ਉਹ ਕੈਮਰਾ ਜਦੋਂ ਮੂਵ ਹੁੰਦਾ, ਉਹ ਬਹੁਤ ਅੱਛਾ ਸ਼ਾਟ ਹੋ ਸਕਦਾ ਸੀ। ਇੱਕ ਐਂਡ ਵਾਲਾ ਸ਼ਾਟ ਜਿਹੜਾ ਜਦੋਂ ਉਹ ਕਹਿੰਦਾ ਭਈ ਇੰਡੀਅਨ ਇਸ ਧਰਤੀ ਵੱਲ ਨੂੰ ਆਉਣ ਦੀ ਹੁਣ ਹਿੰਮਤ ਨਹੀਂ ਕਰਨਗੇ, ਪਰ ਜਦੋਂ ਕੈਮਰਾ ਪਾਣੀ ਤੋਂ ਮੂਵ ਹੁੰਦੇ ਹੁੰਦੇ ਕੈਨੇਡਾ ਦੀ ਧਰਤੀ ਤੇ ਜਾਂਦਾ ਤੇ ਆਪਾਂ ਦੇਖਦੇ ਵੀ ਉੱਥੇ ਪਿਓ ਤੇ ਇੱਕ ਦਾਦਾ ਤੇ ਇੱਕ ਪੋਤਾ ਬੈਠੇ ਗੱਲ ਕਰ ਰਹੇ। ਪੋਤਾ ਪੁੱਛਦਾ, "ਕੌਣ ਨੇ ਇਹ?" ਤੇ ਉਹ ਜਵਾਬ ਦਿੰਦਾ। ਪਰ ਉੱਥੇ ਆਪਾਂ ਇਹ ਦਿਖਾ ਸਕਦੇ ਸੀ, ਕੈਮਰਾ ਮੂਵ ਹੁੰਦੇ ਹੁੰਦੇ ਕੈਨੇਡਾ ਦੀ ਜਦੋਂ ਧਰਤੀ ਤੇ ਜਾਂਦਾ ਤੇ ਆਪਾਂ ਦਿਖਾਉਂਦੇ ਵੀ ਉੱਥੇ ਪੰਜਾਬੀ 'ਚ ਲਿਖਿਆ ਹੋਇਆ ਉਹ ਸ਼ਹਿਰ ਦਾ ਨਾਂ, ਉਸ ਕਸਬੇ ਦਾ ناں ਜੋ ਵੀ ਸੀ, ਤੇ ਬਹੁਤ ਸਾਰੇ ਪੰਜਾਬੀ ਤੁਰੇ ਫਿਰਦੇ ਦਿਖਾ ਸਕਦੇ ਸੀ। ਉਹ ਸ਼ਾਟ ਬਹੁਤ ਬੈਸਟ ਹੋ ਸਕਦਾ ਸੀ। ਉਹ ਮੇਰਾ ਨਜ਼ਰੀਆ, ਹੋ ਸਕਦਾ ਡਾਇਰੈਕਟਰ ਨੇ ਕੁਝ ਹੋਰ ਸੋਚਿਆ ਹੋਵੇ, ਹੋ ਸਕਦਾ ਉਹ ਸਿਆਣੇ ਆ, ਸਭ ਤੋਂ ਬੈਸਟ ਸੋਚਿਆ ਹੋਵੇ। ਮਸਤਾਨੇ ਨਾਲੋਂ ਬਹੁਤ ਚੀਜ਼ਾਂ ਬੈਟਰ ਕੀਤੀਆਂ ਇਹਨਾਂ ਨੇ, ਬਹੁਤ ਸ਼ਾਬਾਸ਼ ਹੈ ਇਹਨਾਂ ਨੂੰ। ਤੇ ਇਸ ਤੋਂ ਬਾਅਦ ਜੇ ਕਹੀਏ ਭਈ ਫਿਲਮ ਦੇਖ ਕੇ ਪਤਾ ਲੱਗਾ ਕਿ ਪਹਿਲਾਂ ਤੋਂ ਅਸੀਂ ਇਹ ਗੱਦਾਰੀਆਂ, ਹੇਰਾ ਫੇਰੀਆਂ, ਧੋਖੇ ਕਰਦੇ ਰਹੇ ਹਾਂ। ਉਦੋਂ ਵੀ ਸਾਡੇ ਬੰਦੇ ਗੱਦਾਰ ਸੀ, ਯਾਰ ਬਣਾ ਕੇ ਮਾਰ ਕਰਦੇ ਸੀਗੇ, ਅੱਜ ਵੀ ਉਹੀ ਚੱਲ ਰਿਹਾ। ਪਰ ਜੇ ਕੋਈ ਸਮਝਾਉਂਦਾ, ਅਸੀਂ ਉਹ ਚੀਜ਼ਾਂ ਸਮਝਦੇ ਨਹੀਂ, ਸਾਨੂੰ ਸਮਝਣੀਆਂ ਚਾਹੀਦੀਆਂ। ਕੁੱਲ ਮਿਲਾ ਕੇ ਇਹਨਾਂ ਦੀ ਮਿਹਨਤ ਨੂੰ ਸਲੂਟ ਹੈ ਤੇ ਫਿਲਮ ਦੇਖਣੀ ਚਾਹੀਦੀ ਹੈ ਔਰ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਹੌਸਲਾ ਅਫਜ਼ਾਈ ਕਰਨਾ ਚਾਹੀਦਾ, ਕਿਉਂਕਿ ਇਦਾਂ ਦੇ ਦੌਰ ਦੇ ਵਿੱਚ ਜੱਸੜ ਵਰਗੇ ਲੋਕ ਜਾਂ ਪ੍ਰੋਡਿਊਸਰ ਇਦਾਂ ਦੇ ਮਿਲ ਕੇ ਐਡੀ ਹਿੰਮਤ ਕਰਦੇ ਤਾਂ ਬਹੁਤ ਵੱਡੀ ਗੱਲ ਹੈ। ਫਿਲਮ ਕੁੱਲ ਮਿਲਾ ਕੇ ਵਧੀਆ ਆ, ਪਰ ਅਸੀਂ ਕਿਰਦਾਰ ਪਹਿਲਾਂ ਤੋਂ ਇਦਾਂ ਦੇ ਆ, ਇਹ ਚੀਜ਼ਾਂ ਨੂੰ ਸਮਝੀਏ। ਹਾਂ, ਤੇ ਜਦੋਂ ਫਿਲਮਾਂ ਬਣਾਉਣ ਦੀ ਗੱਲ ਆਉਂਦੀ ਹੈ ਜਾਂ ਕਿਸੇ ਚੀਜ਼ ਦੇ ਇਤਿਹਾਸ ਲਿਖਣ ਦੀ ਗੱਲ ਆਉਂਦੀ ਹੈ ਜਾਂ ਸਾਡੇ ਬੰਦਿਆਂ ਬਾਰੇ ਦੱਸਣ ਦੀ ਗੱਲ ਆਉਂਦੀ, ਉਦੋਂ ਅਸੀਂ ਕੀ ਕਰਦੇ ਹਾਂ ਕਿ ਸਾਡੇ ਬੰਦੇ ਸਹੀ ਸੀ, ਸਾਡੇ ਬੰਦਿਆਂ ਦੇ ਪਿੱਛੇ ਹੱਥ ਅੰਗਰੇਜ਼ਾਂ ਦਾ ਸੀ ਜਾਂ ਕਿਸੇ ਹੋਰ ਦਾ ਸੀ। ਤੋਹਮਤ ਅਸੀਂ ਕਿਸੇ ਦੇ ਤੇ ਲਾ ਦਿੰਦੇ, ਕਿਉਂਕਿ ਅਸੀਂ ਆਪਣਿਆਂ ਨੂੰ ਜ਼ਿਆਦਾ ਸੋਚਦੇ ਹਾਂ। ਉੱਥੇ ਵੀ ਸਾਨੂੰ ਇਮਾਨਦਾਰ ਰਹਿਣਾ ਚਾਹੀਦਾ, ਸੱਚ ਬੋਲਣਾ ਚਾਹੀਦਾ, ਜੋ ਹੈ ਸੀ ਉਹੀ ਕਹਿਣਾ ਚਾਹੀਦਾ। ਉਹ ਕਮਲੇ ਥੋੜ੍ਹੀ ਸੀ, ਜੇ ਅੰਗਰੇਜ਼ਾਂ ਦੇ ਹੱਥ ਸੀ ਪਿੱਛੇ ਤੇ ਉਹਨਾਂ ਨੂੰ ਵੀ ਸਮਝ ਸੀ, ਹੈ ਨਾ। ਲੋਪੋਕੇ ਜਿਹੜਾ ਬੰਦਾ ਸੀਗਾ ਮੇਵਾ ਸਿੰਘ, ਉਹ ਕਿਰਦਾਰ ਇਦਾਂ ਕਿੱਦਾਂ ਰਹਿ ਗਿਆ? ਪਰ ਇਹ ਕੋਈ ਖੂਨ ਹੁੰਦਾ, ਕਿਰਦਾਰ ਹੁੰਦਾ, ਜਿਹੜੇ ਜੁਰਤ ਵਾਲੇ ਹੁੰਦੇ ਤੇ ਚਾਲੂ ਬੰਦੇ ਹਮੇਸ਼ਾ ਤੋਂ ਚਾਲੂ ਰਹੇ ਆ। ਅੱਜ ਕੱਲ੍ਹ ਜਿਹੜੇ ਕਿ ਇੰਡਸਟਰੀ ਦੇ ਵਿੱਚ, ਫਿਲਮ ਇੰਡਸਟਰੀ ਵਿੱਚ ਇਦਾਂ ਦੇ ਬੰਦੇ ਬਹੁਤ ਹੈ, ਇਹਨਾਂ ਦੀ ਤਾਦਾਦ ਘਟੇ ਤਾਂ ਜਾ ਕੇ ਸਹੀ ਹੋਵੇ। ਜਾਂ ਫਿਰ ਆਪਾਂ ਕਹਿ ਸਕਦੇ ਵੀ ਇਹ ਵਿਚਾਰਿਆਂ ਨੇ ਥੀਏਟਰ 'ਚ ਇੰਨੇ ਕੁ ਧੱਕੇ ਖਾ ਲਏ ਹੁੰਦੇ, ਭੁੱਖਮਰੀ ਇੰਨੀ ਝੱਲ ਲਈ ਹੁੰਦੀ ਵੀ ਇਹਨਾਂ ਨੂੰ ਰੋਟੀ ਤੇ ਪੈਸਾ ਹੀ ਦੀਂਹਦਾ ਹੁੰਦਾ, ਉਹ ਉਹਦੇ ਲਈ ਕੋਈ ਵੀ ਹੱਦ ਤੱਕ ਜਾਂਦੇ ਆ, ਕਿਸੇ ਜਗ੍ਹਾ ਤੱਕ ਵੀ ਗਿਰਦੇ ਆ। ਇਹ ਚੀਜ਼ ਇਹਨਾਂ ਦੀ ਇਸ ਕਰਕੇ ਇਦਾਂ ਹੋ ਜਾਂਦੀ, ਗਲਤੀ ਇਹਨਾਂ ਦੀ ਵੀ ਨਹੀਂ ਹੈ। ਮਿਹਰਬਾਨੀ, ਸ਼ੁਕਰੀਆ।